ਹੈਲੋ, ਗੁੱਡ ਮਾਰਨਿੰਗ ਜੀ। ਆਪਾਂ ਉੱਠ ਗਏ ਹਾਂ ਤੇ ਅੱਜ ਹੈ ਸੰਡੇ ਤੇ ਅੱਜ ਦਾ ਤੁਸੀਂ ਸਾਡਾ ਚੀਮਾ ਵਲੌਗ ਦੇਖਣ ਜਾ ਰਹੇ ਹੋ, ਜੋ ਕਿ ਵੀਕਲੀ ਵਲੌਗ ਆ। ਦੇਖੋ, ਵਾਸੀਆਂ ਮਾਰੀ ਜਾਂਦਾ ਵਿੱਚ। ਇਹ ਅਜੇ ਸੁੱਤਾ, ਹੁਣੀ ਹੁਣੀ ਉੱਠਿਆ ਏ। ਤੇ ਤੁਸੀਂ ਸਾਡੀ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਕਰ ਰਹੇ ਹੋ, ਤਾਂ ਇਦਾਂ ਹੀ ਕਰਦੇ ਰਹੋ। ਤੇ ਅੱਜ ਦੇਖਦੇ ਹਾਂ ਸਾਰਾ ਦਿਨ ਕੀ ਕੀ ਕਰਦੇ ਆ। ਵੈਸੇ ਸਾਨੂੰ ਵੀ ਕੁਝ ਆਈਡੀਆ ਨਹੀਂ ਹਜੇ, ਕੁਝ ਵਧੀਆ ਹੀ ਕਰਾਂਗੇ। ਤੇ ਬਾਏ ਬਾਏ, ਮਿਲਦੇ ਆ ਥੋੜੀ ਦੇਰ ਬਾਅਦ।
हैं दीदी?
हाँ।
क्यों आप इसमें घी लगाते?
घी नहीं है मीना, ये तेल है।
वो नहीं है, वो तो हमको भी पता है, मगर इसमें तो घी दिखता।
घी नहीं है मीना, ये तेल है।
अच्छा।
ਮੀਨਾ ਮੇਰੇ ਤੇਲ ਲਗਾ ਰਹੀ ਹੈ। ਮਤਲਬ ਤੇਲ ਇਹ ਮੀਨਾ ਵਾਲ ਵਧਾਉਣ ਲਈ ਬਣਾਇਆ ਹੋਇਆ ਮੈਂ।
अच्छा।
ਘਰੇ ਬਣਾਇਆ। ਸਾਰੇ ਜਣੇ ਮੈਨੂੰ ਕਮੈਂਟ ਕਰਦੇ ਸੀ ਕਿ ਤੁਸੀਂ ਵਾਲਾਂ ਨੂੰ ਕੀ ਲਗਾਉਂਦੇ ਹੋ, ਸਾਨੂੰ ਵੀ ਦੱਸ ਦਿਓ, ਸਾਨੂੰ ਵੀ ਦੱਸ ਦਿਓ।
आप हमको भी बता दीजिए क्या क्या मतलब इसमें मिलाए हैं।
इसमें ਮਿਲਾਇਆ ਹੈ ਨਾਰੀਅਲ ਦਾ ਤੇਲ ਤੇ ਉਹਦੇ ਵਿੱਚ ਪਿਆਜ਼ ਪਾ ਲੈਣੇ ਆ ਕੱਟ ਕੇ ਬਰੀਕ ਬਰੀਕ।
हाँ जी।
ਤੇ ਫਿਰ ਕਲੌਂਜੀ ਪਾ ਲੈਣੀ ਆ 100 ਕੁ ਗ੍ਰਾਮ।
हाँ जी, हाँ जी।
ਤੇ 100 ਗ੍ਰਾਮ ਸਾਬਤੇ ਮੇਥੇ, ਜਿਹੜੇ ਪੀਲੇ ਪੀਲੇ ਰੰਗ ਦੇ ਹੁੰਦੇ ਆ ਮੇਥੇ ਸਾਬਤੇ, ਤੇ ਉਹ ਪਾ ਕੇ ਇਹਨਾਂ ਨੂੰ ਉਬਾਲ ਲੈਣਾ ਸਾਰਿਆਂ ਨੂੰ, 2-3 ਮਿੰਟ ਉਬਾਲ ਕੇ ਚੰਗੀ ਤਰ੍ਹਾਂ, ਤੇ ਫਿਰ ਛਾਣ ਲੈਣਾ ਹੈ। ਛਾਣ ਕੇ ਫਿਰ ਉਹਨੂੰ ਸਟੋਰ ਕਰ ਲੈਣਾ ਹੈ। ਮੰਨ ਲਓ ਇੱਕ ਨਾਰੀਅਲ ਦੀ ਬੋਤਲ ਤੁਸੀਂ ਸਟੋਰ ਕਰ ਸਕਦੇ ਹੋ। ਤੇ ਫਿਰ ਉਹਨੂੰ ਨਹਾਉਣ ਤੋਂ 2 ਘੰਟੇ ਪਹਿਲਾਂ ਸਿਰ ਨੂੰ ਲਗਾ ਲੈਣਾ ਹੈ, ਠੀਕ ਹੈ। ਅਗਰ ਰਾਤ ਨੂੰ ਲਗਾਉਣਾ ਤਾਂ ਰਾਤ ਨੂੰ ਵੀ ਲਗਾ ਸਕਦੇ ਆ, ਠੀਕ
जो मान लीजिए ये गरम करके लगाते हैं, इससे चिट्टे बाल तो नहीं ना आएगा?
ਨਹੀਂ ਮੀਨਾ, ਚਿੱਟੇ ਵਾਲ ਕਿਉਂ ਆਣਗੇ? ਚਿੱਟੇ ਥੋੜੀ ਆਂਦੇ ਇਹਦੇ ਨਾਲ। ਇਹ ਨਾਰੀਅਲ ਦਾ ਤੇਲ ਆ, ਇਹ ਤਾਂ ਗਰਮ ਕਰਕੇ ਤੇਲ ਲਗਾਉਣ ਨਾਲ ਥੋੜੀ ਚਿੱਟੇ ਵਾਲ ਆਉਂਦੇ ਆ, ਕਿ ਆਉਂਦੇ ਆ?
कितने लोग तो कहते आते।
ਉਹ ਨਹੀਂ ਮੀਨਾ, ਫਿਰ ਨਾਰੀਅਲ ਦਾ ਤੇਲ ਤਾਂ ਸਰਦੀ 'ਚ ਜੰਮ ਜਾਂਦਾ ਹੈ, ਚਿੱਟੇ ਵਾਲ ਨਹੀਂ ਆਉਂਦੇ।
आज आप नहाए नहीं?
नहाए इसीलिए नहीं, रात को मैं तेल लगाना भूल गई।
अच्छा। आपको हम
ਅੱਜ ਪਤਾ ਲਾਈਟ ਵੀ ਹੈ ਨਹੀਂ। ਆਹੋ, ਭੂਤ ਬਣਾ ਦੇ, ਭੂਤ ਬਣਾ ਦੇ ਮੈਨੂੰ। ਆ ਦੇ ਲੋ ਮੀਨਾ, ਦੇ ਲੋ ਕੀ ਸ਼ਰਾਰਤਾਂ ਕਰਦੀ ਹੈ ਮੇਰੇ ਨਾਲ। ਇਹ ਮੈਨੂੰ ਭੂਤ ਬਣਾ ਕੇ ਛੱਡੂਗੀ। ਅੱਜ ਲਾਈਟ ਵੀ ਹੈ ਨੀ ਗੀ ਤੇ ਪਾਣੀ ਗਰਮ ਪਤਾ ਨਹੀਂ ਕਿੱਦਾਂ ਕਰਾਂਗੇ। ਹਾਏ, ਗੀਜ਼ਰ 'ਚ ਪਾਣੀ ਵੀ ਥੋੜਾ ਹੋਊਗਾ। ਚਲੋ ਕੋਈ ਨਾ, ਲਾਈਟ 2-3 ਦਿਨ ਤੋਂ ਬਹੁਤ ਤੰਗ ਕਰ ਰਹੀ ਹੈ।
कल भी कटी थी ना?
ਹਾਂ।
आज लगता है कट पड़ेगी आज की, क्योंकि संडे है।
ਹਾਂ, ਅੱਜ ਸੰਡੇ ਆ, ਸੰਡੇ ਦਾ ਕੱਟ ਲੱਗ, ਸ਼ਨੀਵਾਰ ਦਾ ਵੀ ਕੱਟ ਲੱਗਿਆ, ਸੰਡੇ ਦਾ ਵੀ ਲੱਗੂਗਾ। ਪਤਾ ਨਹੀਂ ਕਿਉਂ ਲੱਗ ਰਿਹਾ ਕੱਟ ਇੰਨਾ, ਹਨਾ?
हाँ।
ਲੱਗਣਾ ਤਾਂ ਨਹੀਂ ਚਾਹੀਦਾ ਵੈਸੇ।
ये तो गर्मी वाला हाल कर दिया।
ਸਹੀ ਗੱਲ ਹੈ।
ਖੜ ਜਾ, ਖੜ ਜਾ, ਖੜ ਜਾ, ਖੜ ਜਾ।
ਖੜ ਜਾ, ਖੜ ਜਾ।
ਲਕਸ਼ ਵੱਜੂਗੀ, ਲਕਸ਼ ਮੰਨ ਕੇ ਮੁੰਡਿਆ।
ਖੜ ਜਾ ਓਏ।
ਆ ਨੋ ਮਾਰਿਆ।
ਸ਼ਰਾਰਤਾਂ ਕਰਨ ਮੁੜਦੇ ਨਹੀਂ।
ਨੋ ਤਾਂ ਉੱਠਿਆ ਹੀ ਨਹੀਂ।
ਇਹ ਸ਼ਰਾਰਤਾਂ ਹੁੰਦੀਆਂ ਇਹਨਾਂ ਦੀਆਂ।
ਅੱਛਾ ਠੀਕ ਹੈ।
ਤੂੰ ਮੋਟੇ ਨੂੰ ਢਾ ਲਿਆ ਵਿਚਾਰੇ ਦੇ, ਆਏ ਬੇ ਕੁੱਤਿਆ।
ਖੜ ਜਾ, ਖੜ ਜਾ। ਆ ਕੀ ਹੁੰਦਾ ਵਾ?
ਘੋਲ ਹੁੰਦਾ ਪਿਆ ਘੋਲ।
ਠੀਕ ਹੈ।
ਲੜਾਈ ਲੜਾਈ ਮਾਫ ਕਰੋ ਅੱਗੇ ਸਾਰੇ, ਤੁਸੀਂ ਦੱਸੋ ਕੀ ਕਹਿੰਦੇ ਹੁੰਦੇ ਆ? ਤੇਰੀਆਂ ਨਾ, ਤੇਰੇ ਤਾਂ ਵਾਲ ਬਾਹੁੰਦਿਆਂ ਬਾਹੁੰਦਿਆਂ ਮਨਿੰਦਰ ਮੇਰੀਆਂ ਬਾਹਾਂ ਦੁਖਣ ਲੱਗ ਜਾਂਦੀਆਂ ਸੱਚੀ।
ਇੱਕ ਚੀਚੀ ਕਰ ਲੈਣੇ ਫਿਰ।
ਪਤਾ ਕਿੰਨਾ ਆ ਦੇਖੋ, ਆ ਦੇਖੋ ਇੱਧਰ ਇਹਦੇ ਵਾਲਾਂ 'ਚ ਦੇਖੋ ਆਲਣਾ ਬਣਿਆ ਹੋਇਆ।
ਖੱਜਲ ਹੋਣਾ।
ਇਹਦੀ ਅਸੀਂ ਵੀਡੀਓ ਅਲੱਗ ਤੋਂ ਪਾਵਾਂਗੇ ਕਿ ਵਾਲਾਂ ਦੀਆਂ ਅਟਕਾਂ ਕਿਵੇਂ ਛੇਤੀ ਨਿਕਲ ਜਾਂਦੀਆਂ ਨੇ,
ਕਿਵੇਂ ਕੱਢੀ ਦੀ ਆ,
ਤੇ ਮੇਰੇ ਦਰਦ ਵੀ ਨਹੀਂ ਹੋ ਰਹੀ।
ਤੇ ਇਹ ਜ਼ਰੂਰ ਦੇਖਿਓ। ਇਹਨੂੰ ਕੋਈ ਦਰਦ ਨਹੀਂ ਹੋ ਰਹੀ, ਪਰ ਮੈਨੂੰ ਜ਼ਰੂਰ ਹੋ ਰਹੀ ਹੈ, ਕਿਉਂਕਿ ਮੇਰੇ ਆ ਨਾ ਹੱਥ ਇੱਥੋਂ ਦਰਦ ਹੋਣ ਲੱਗ ਗਏ ਇੱਥੋਂ, ਇਹਦਾ ਸਿਰ ਬਾਹੁੰਦਿਆਂ ਬਾਹੁੰਦੇ। ਪਤਾ ਇਹਦੇ ਵਾਲ ਇੰਨੇ ਨਿਕਲਦੇ ਆ। ਤੇ ਦੂਜਾ ਇਹ ਆ ਦੇਖੋ ਆਲਣਾ ਕਿਵੇਂ ਬਣਾ ਰੱਖਿਆ ਇਹਨੇ ਨਾ, ਆਹ ਉੱਪਰੋਂ ਤਾਂ ਸਹੀ ਹੋ ਗਏ ਨਾ, ਆ ਦੇਖੋ ਥੱਲੇ ਉਹਦੇ ਵਾਲ ਨੇ, ਆ ਦੇਖੋ। ਗਾਇਸ, ਅਜੇ ਸਾਡਾ ਕੋਈ ਪਲਾਨ ਨਹੀਂ ਬਣਿਆ ਘੁੰਮਣ ਜਾਣ ਦਾ, ਤਾਂ
ਰਹਿਣ ਦਾ ਘੁੰਮਣ ਜਾਣ ਨੂੰ।
ਹਜੇ ਕੋਈ ਰੁੱਕ ਕੇ ਦੇਖਦੇ ਹਾਂ ਕਿਤੇ ਜਾਵਾਂਗੇ ਤਾਂ ਜੇ।
ਨਹੀਂ, ਥੱਕੇ ਪਏ ਆ।
ਪਰ ਅੱਜ ਮੇਰਾ ਸਟੂਡੀਓ ਦਾ ਬਹੁਤ ਜ਼ਿਆਦਾ ਕੰਮ ਪੈਂਡਿੰਗ ਸੀ ਤੇ ਇਸ ਕਰਕੇ ਮੈਂ ਪਹਿਲਾਂ ਵੀਡੀਓ ਐਡਿਟ ਕਰੀਆਂ ਤੇ ਐਡਿਟ ਕਰਦੇ ਕਰਦੇ ਮੈਨੂੰ ਲੱਗ ਗਈ ਭੁੱਖ, ਤੇ ਹੁਣ ਆਪਾਂ ਖਾਵਾਂਗੇ ਸੇਬ।
ਹੈ ਹੀ। ਐਪਲ, ਮੇਰੇ ਕੋਲ ਐਪਲ ਵਾਲਾ ਫੋਨ ਆ, ਪਤਾ ਜਿਹੜਾ ਟੁੱਟ ਗਿਆ।
ਹਾਂ, ਤੋੜਿਆ ਕਿਹਨੇ?
ਪਾਪਾ ਨੂੰ ਪਤਾ ਲੱਗ ਜੂ।
ਆ ਸੁਣ ਲਿਆ ਨਾ ਤੁਸੀਂ, ਪਾਪਾ ਵਲੌਗ ਦੇਖਣਗੇ ਹੁਣ, ਪਤਾ ਲੱਗ ਜਾਣਾ ਪਾਪਾ ਨੂੰ ਕਿ ਮਨਿੰਦਰ ਨੇ ਆਈਫੋਨ ਤੋੜਤਾ।
ਜੇ ਕੱਟ ਕਰ ਦੇਣਾ ਪਲੀਜ਼।
ਕੱਟ ਨਹੀਂ ਕਰਨਾ ਪਰ, ਤੇ ਇਹ ਕਲਿੱਪ ਤਾਂ ਮੈਂ ਪੱਕਾ ਲਾਉਂ ਵਿੱਚ, ਠੀਕ ਹੈ ਗਾਇਸ? ਜੇ ਨਾ ਹੋਇਆ ਨਾ, ਇਹਦੇ ਪਾਪਾ ਨੂੰ ਸ਼ੇਅਰ ਕਰਿਓ ਜਿਹਨੇ ਜਿਹਨੇ ਦੇਖ ਲਿਆ ਨਾ ਵਲੌਗ। ਆ ਦੇਖੋ ਲੈ, ਭੁੱਖ ਮੈਨੂੰ ਲੱਗੀ ਆ, ਪਹਿਲਾਂ ਇਹ ਖਾ ਗਿਆ।
ਮੈਂ ਗਲਾ ਪੱਕ ਗਿਆ।
ਕਾਹਦੇ ਨਾਲ ਪੱਕ ਗਿਆ?
ਇੱਥੇ ਦਰਦ ਹੁੰਦੀ ਆ।
ਮੇਰੇ ਵਾਂਗੂ ਤਾਂ ਨਹੀਂ ਕੁਛ ਖਾਣਾ ਵਾ ਦਰਦ ਹੁੰਦੀ ਆ ਨਾ। ਮੇਰੇ ਵੀ ਇਦਾਂ ਹੀ ਸੀਗਾ, ਜਦੋਂ ਕੁਛ ਖਾਂਦੀ ਸੀ ਨਾ ਐ ਦਰਦ ਹੁੰਦੀ ਸੀਗੀ।
ਤੇ ਦਵਾਈ ਲੈ ਆਓ ਫਿਰ ਹੁਣ।
ਮੇਰੀ ਦਵਾਈ ਖਾ ਲੈ, ਮੇਰੀ ਦਵਾਈ ਨਾਲ ਫਰਕ ਪੈ ਜਾਣਾ।
ਇਹਦੀ ਦਵਾਈ ਨਾ ਖਾਈ, ਇਹਦੇ ਵਰਗਾ ਹੀ ਹੋ ਜਾਏਗਾ ਮਨਿੰਦਰ।
ਕਿਉਂ?
ਦੰਦਾਂ ਆ ਗਾਲਾਂ ਕੱਢਦੀ ਆ, ਕਹਿੰਦੀ ਕੁੱਤਾ।
ਹਾਏ।
ਗਾਇਸ, ਅੱਜ ਦਾ ਵਲੋਗ ਮੈਂ ਬਣਾਉਂਗਾ। ਮੈਂ ਆਪਣੇ ਨਾ ਇੱਕ ਦੋਸਤ ਘਰੇ ਜਾਣਾ ਵਾ, ਤੁਹਾਨੂੰ ਉਹਦੇ ਘਰ ਦਿਖਾਊਂਗਾ, ਨਾਲੇ ਉੱਥੇ ਬੜਾ ਮਜ਼ਾ ਆਉਂਦਾ, ਕੁਲਫੀਆਂ ਖਾਵਾਂਗੇ ਚੱਲ ਕੇ।
ਠੰਡ 'ਚ ਕੁਲਫੀਆਂ, ਵੈਸੇ ਠੰਡ 'ਚ ਜਿਹੜਾ ਆਈਸਕ੍ਰੀਮ ਖਾਣ ਦਾ ਸਵਾਦ ਹੈ ਨਾ, ਆਹਾ ਹਾ,
ਮਾਂ। ਓਏ ਹੋਏ ਹੋਏ ਹੋਏ,
ਉਹ ਕਿਤੇ ਨਹੀਂਗਾ।
ਨਜ਼ਾਰਾ ਹੀ ਆ। ਮੈਨੂੰ ਗਰਮੀ 'ਚ ਆਈਸਕ੍ਰੀਮ ਸਵਾਦ ਲੱਗੇ ਨਾ ਲੱਗੇ,
ਮਾਦ।
ਮਾਂ ਬਣਾ ਲੈ।
ਗਰਮੀ 'ਚ ਬਹੁਤ ਸਵਾਦ ਲੱਗਦੀ ਹੈ।
ਨਹੀਂ, ਗਰਮੀ 'ਚ ਨਹੀਂ ਸਵਾਦ ਲੱਗਦੀ, ਕੀ ਕਹਤਾ ਮੈਂ, ਸਰਦੀ 'ਚ ਸਵਾਦ ਲੱਗਦੀ ਆ
ਸਰਦੀ 'ਚ।
ਵਿਆਹ ਵਾਲੀ।
ਵਿਆਹ ਵਾਲੀ। ਸਹੀ ਗੱਲ ਆ, ਸਰਦੀ 'ਚ ਵਿਆਹ ਬਹੁਤ ਹੁੰਦੇ ਆ ਨਾ ਸਰਦੀ 'ਚ। ਫਿਰ ਪੈਲਸ 'ਚ ਜਾ ਕੇ ਸਭ ਤੋਂ ਪਹਿਲਾਂ ਮੈਂ ਆਈਸਕ੍ਰੀਮ ਹੀ ਲੱਭਦੀ ਹੁੰਦੀ, ਆਈਸਕ੍ਰੀਮ ਕਿੱਥੇ ਆ, ਜਲਦੀ ਦੇਖੋ।
ਪਹਿਲੀ ਗੱਲ ਤਾਂ ਲੋਕ ਸਰਦੀਆਂ ਚ ਲਾਉਂਦੇ ਨਹੀਂਗੇ।
ਵਿਆਹ ਵਾਲੀ ਹੀ ਸਵਾਦ ਲੱਗਦੀ ਆ, ਜੇ ਮੁੱਲ ਲਿਆ ਕੇ ਖਾਓ ਨਾ ਉਹ ਨਹੀਂ ਸਵਾਦ ਲੱਗਦੀ। ਆਹ ਕੀ ਹੈ ਮਨਿੰਦਰ? ਮੈਂ ਇੰਨੀ ਦੇਰ, ਮੈਨੂੰ ਘੰਟਾ ਲੱਗ ਗਿਆ ਸੇਬ ਛਿੱਲਣ ਨੂੰ, ਖਾ ਗਿਆ ਕੁੱਤਾ।
ਹੁਣ
ਮੂੰਹ ਇਹਦਾ ਹਿੱਲਦਾ ਨੀਗਾ, ਖਾ ਗਿਆ ਮੇਰਾ ਸੇਬ ਚੱਕ ਕੇ,
ਹੁਣ ਨੰਗਾ ਇਹਨੂੰ।
ਗੰਦਾ ਜਿਹਾ। ਹੁਣ ਤੂੰ ਆਈ ਸਹੀ ਮੇਰੇ ਲਾਗੇ ਆ ਤੇ ਹੁਣ ਇਹਦਾ ਮੂੰਹ ਨਹੀਂ ਹਿੱਲਦਾ, ਜੇ ਤੁਹਾਨੂੰ ਦਿਖਾਵਾਂ ਨਾ ਇਹਦਾ ਮੂੰਹ ਦੇਖਣ ਵਾਲਾ ਏ। ਏਡਾ ਨਾਰੀਅਲ ਜਿੱਡਾ ਸੇਬ ਸੀਗਾ, ਅੱਧਾ ਤਾਂ ਮੂੰਹ ਚ ਪਾ ਗਿਆ ਏ ਇਕੱਠਾ ਹੀ। ਬਹੁਤ ਗੰਦਾ ਜਵਾਕ ਆ ਇਹ ਸਾਡਾ। ਪਤਾ ਕੀ ਹੋਇਆ,
ਖੱਟਾ।
ਸੇਬ ਬਹੁਤ ਠੰਡਾ, ਇਹ ਪਤਾ ਨਹੀਂ ਇੰਨਾ ਕਿਵੇਂ ਮੂੰਹ ਚ ਪਾ ਗਿਆ ਇਕੱਠਾ।
ਬੜਾ ਔਖਾ ਖਾਦਾ, ਬੜਾ ਔਖਾ ਖਾਦਾ ਭਰਾਵਾ।
ਇਹਨੇ ਲੱਗਦਾ ਸੁੱਟ ਕੇ ਆਇਆ ਵਾ ਇਹ ਲੱਗਦਾ।
ਥੋੜਾ ਜਿਹਾ ਛੁੱਟਿਆ ਗਾਇਸ।
ਉਹ ਦੇਖਿਆ।
ਇੰਨਾ ਕਿੱਥੇ ਖਾਦਾ ਜਾਂਦਾ ਵਾ? ਆ ਆ ਆ ਅੰਦਰ ਹੀ ਨਹੀਂ ਜਾਂ ਬਾਹਰ ਵੀ ਨਹੀਂ ਆ ਰਿਹਾ ਸੀ, ਅੰਦਰ ਵੀ ਨਹੀਂ ਜਾ ਰਿਹਾ ਸੀ। ਇੱਕ ਬਾਈਟ ਦੇ ਦੇ ਚੱਲ ਸੇਬ ਦੀ ਨੂਨ ਜਿਹੀ ਵਾਲੀ, ਫਿਰ ਨਹੀਂ ਖਾਂਦਾ, ਢਿੱਡ ਭਰਾ ਕੇ ਭੇਜ ਦੇ। ਇਹਦੇ ਉੱਤੇ ਨਾ ਯੈਲੋ ਯੈਲੋ ਸਟੱਫ ਕਰਾ ਕੇ ਖਾ ਲਾ। ਕੜੀ ਕਹਿ ਰਿਹਾ ਮੈਂ, ਗੰਦੀ ਸੋਚ ਤੇਰੀ
ਪੈਰ ਦੀ ਮੋਚ ਗੰਦੀ ਸੋਚ।
ਬੰਦੇ ਨੂੰ ਕਦੇ ਅੱਗੇ ਨਹੀਂ ਵਧਣ ਦਿੰਦੀ।
ਸਹੀ ਗੱਲ। ਨਹੀਂ ਤੂੰ ਦੱਸ ਯਾਰ, ਕਾਲਾ ਕੋਟ ਕਿਵੇਂ ਪਾਇਆ? ਨਹੀਂ ਕੋਟ ਤੋਂ ਅੱਡ ਕਹਿੰਦਾ ਤੂੰ ਉਹਦੇ ਵਿੱਚ ਵੜ ਜਾਣਾ,
ਇਹ ਤੂੰ ਜਦ ਤੱਲੋ ਪਾ ਲੈਣਾ
ਜਦੋਂ ਥੱਲੇ ਦੀ ਪਾ ਲੈਂਦਾ।
ਆ।
ਯਾਰ ਮੇਰੀ ਅੱਖ 'ਚ ਪਤਾ ਨਹੀਂ ਕੀ ਪੈ ਗਿਆ।
ਮੈਨੂੰ ਕੌਣ ਪਿਆਰ ਕਰਦਾ, ਆਪ ਹੀ ਕੱਟਣਾ ਪੈਂਦਾ ਇੱਥੇ।
ਇਹ ਨਹੀਂ ਖਾਣਾ ਹੁੰਦਾ, ਉਹ ਖਾ।
ਮੈਂ ਨਹੀਂ ਖਾਣਾ, ਦੇ ਦੇ ਇੱਕ ਬਾਈਟ ਤਾਂ ਖਾਣੀ ਆ ਯਾਰ। ਮੈਂ ਤਿਆਰ ਹੋਣ ਚੱਲਾਂ
ਵਾਲਾਂ ਨੇ ਦੇਖਿਆ ਮੰਮੀ, ਤੇਲ ਨਹੀਂ ਲਵਾਉਂਦੇ ਮੇਰੇ।
ਗਾਇਸ।
ਤੁਹਾਨੂੰ ਆ ਕੁੜੀ ਲੱਗਦੀ ਆ ਕਿ ਮੁੰਡਾ?
I am ਮੁੰਡਾ।
ਕੁੜੀ ਤਾਂ ਆ ਦੇ, ਕੁੜੀ ਤਾਂ ਆ ਦੇ, ਕੁੜੀ ਤਾਂ ਆ ਦੇ, ਕੁੜੀ ਤਾਂ ਆ ਦੇ।
ਇਹ ਮੇਰੀ ਕੁੜੀ ਆ। ਆਏ ਹਾਏ, ਤੇਰਾ ਪਾਣੀ ਚੂੰਡ ਹੋ ਦੇਣਾ ਤੇ
ਕੁੱਤਾ।
ਤੂੰ ਡੌਗੀ।
ਗੰਦਾ ਜਿਹਾ
ਡੌਗੀ ਦਾ ਕਿਟਨ।
ਮੰਮਾ
ਡੌਗੀ ਦਾ,
ਕਿਟਨ।
ਆ ਬਿੱਲੀ ਦਾ ਕਿੱਟਣ ਹੁੰਦਾ।
ਉਹ ਬਿੱਲੀ ਦਾ ਕਿਟਨ ਹੁੰਦਾ।
ਅੱਛਾ, ਬਿੱਲੀ ਦਾ ਕਿਟਨ ਆ ਵੀ।
ਆਹੀ ਪੜ੍ਹਦੀ ਆ ਤੂੰ ਸਕੂਲੇ?
ਗਾਇਸ ਤੁਹਾਨੂੰ ਪਤਾ ਬਿੱਲੀ ਦੇ ਬਲੂੰਗੜੇ ਨੂੰ ਕੀ ਕਹਿੰਦੇ ਆ?
ਡੌਗ ਦਾ ਕਤੂਰਾ, ਡੌਗ ਦਾ ਕਤੂਰਾ, ਡੌਗ ਦਾ ਕਤੂਰਾ।
ਨੰਨੇ ਡੌਗ ਦਾ ਕਤੂਰਾ, ਉਹਨੂੰ ਕਤੂਰੇ ਨੂੰ ਕੀ ਕਹਿੰਦੇ ਆ?
ਕਿਤਨਾ ਕਤੂਰੇ ਪੱਪੀ।
ਪੱਪੀ ਆਹੋ।
ਕਤੂਰੇ ਨੂੰ ਪੱਪੀ ਕਹਿੰਦੇ ਆ, ਤੇ ਉਹਨੂੰ ਦੂਜੇ ਨੂੰ ਕੀ ਕਹਿੰਦੇ ਆ?
ਬਿੱਲੀ।
ਬਲੂੰਗੜੇ ਨੂੰ, ਬਿੱਲੀ ਦੇ ਬਲੂੰਗੜੇ ਨੂੰ ਕਿਟਨ ਕਹਿੰਦੇ ਆ।
ਕੌਮ ਦਾ ਪਿਆਰ ਰੋਮ ਰੋਮ ਰਚਿਆ ਹਿਰਦੇ ਵਿਸ਼ਾਲ ਤੇ, ਬਾਜਾਂ ਵਾਲੇ ਪਿਤਾ ਹੱਥ ਰੱਖੋ ਸਿਰ ਤੇ, ਸੱਚੀ ਟਕਸਾਲ ਤੇ।
ਓਏ ਅੱਜ ਆਪਾਂ ਜਾਣਾ ਸੀਗਾ, ਸਰਹੰਦ।
ਹਾਂ।
ਚਲਿਏ।
ਹੁਣ ਕਿਹੜੇ ਟਾਈਮ ਪਹੁੰਚਾਂਗੇ ਦੱਸੋ?
ਹੁਣ ਤਾਂ ਆਪਾਂ ਲੇਟ ਹੋ ਗਏ ਆ।
ਮੈਨੂੰ ਬੁਲਾਇਆ ਹੋਣਾ, ਮੈਂ ਗਾਣੇ ਲਾਏ ਆ।
ਦਫਾ ਜਾਏ।
ਗਾਇਸ, ਅਸੀਂ ਅੱਜ ਕਿੱਧਰ ਨਹੀਂ ਗਏ ਗੇ। ਅੱਜ ਅਸੀਂ ਚੱਲੇ ਆ ਹੁਣ ਮਾਸੀ ਘਰੇ। ਉਹ ਦੇਖੋ, ਮੰਮਾ ਵੀ ਰੈਡੀ ਨੇ, ਰੀਤਾ ਵੀ ਰੈਡੀ ਹੈ, ਮੈਂ ਵੀ ਰੈਡੀ ਆ।
ਮੈਂ ਤਾਂ ਪਤਾ 9 9:30 ਵਜੇ ਦਾ ਤਿਆਰ ਹੋ ਕੇ ਬੈਠਾ ਆ ਵਾਂ।
ਵੀ ਰੈਡੀ ਆ ਗਾਇਸ, ਤਾਂ ਚੱਲਦੇ ਆ। ਮੇਰੇ ਚਾਰਜਰ ਲਾ ਲਿਆ?
ਹਾਂ, ਦੇ ਪਿਆ ਬੈੱਡ ਤੇ ਚੱਕ।
ਆ ਲਗਾ ਲਓ ਮਨਿੰਦਰ, ਮੈਂ ਗੱਡੀ ਮੋੜ ਕੇ ਲਿਆਈ। ਅੱਛਾ।
ਚਲੋ।
ਗਾਇਸ, ਅਸੀਂ ਜਾ ਰਹੇ ਹਾਂ ਹੁਣ ਮਾਸੀ ਦੇ ਘਰੇ। ਦੇਖੋ ਗਾਇਸ।
ਤਾਂ ਜਾ ਕੇ ਮਿਲਾਉਣਾ ਤੁਹਾਨੂੰ ਮਾਸੀ ਹੋਣਾ ਨਾਲ।
ਤਾਂ ਗਾਇਸ, ਏਰੀਆ ਬੜਾ ਸੁਨਸਾਨ ਹੈ।
ਸੁਨਸਾਨ।
ਅਸੀਂ ਉਦੋਂ ਇੱਧਰ ਦੀ ਗਏ ਸੀਗੇ।
ਯਹਾਂ ਸੁਨਸਾਨ ਜਗ੍ਹਾ ਪੇ ਸੋਨਾ ਪਾ ਕੇ ਮਤ ਆਏ। ਵੈਸੇ ਇੰਨਾ ਵੀ ਸੁਨਸਾਨ ਨਹੀਂ ਹੈਗਾ, ਹਜੇ ਤਾਂ ਵਧੀਆ ਚੱਲਣ ਦਿਆ।
ਆਬਾਦੀ ਹੈ ਇੱਥੇ ਮਤਲਬ।
ਹਾਂ
ਰਾਤ ਨੂੰ ਹੁੰਦਾ ਵਾ ਮਾੜਾ ਮੋਟਾ।
ਯਾਰ, ਗੱਡੀ ਦੀ ਲਾਈਟ ਨਾ ਇਦਾਂ ਨਹੀਂ ਉੱਪਰ ਨਹੀਂ ਖੜਦੀ ਗੀ ਇੱਥੇ।
ਦਰੀ ਦੀ ਦੁਕਾਨ ਬੰਨ ਲਈਏ।
ਬੰਨਣੀ ਪੈਣੀ ਆ ਸਟੀਅਰਿੰਗ ਨਾਲ।
ਅਗਲਾ ਆ ਕੀ ਹੋ ਗਿਆ ਦੀਦੀ?
ਆ ਲੈ ਮੇਰਾ ਫੋਨ 00।
ਦੇਖ ਲੈ।
ਐਕਸੀਡੈਂਟ ਹੋ ਗਿਆ ਦੀਦੀ ਦਾ।
ਕੀ ਹੋ ਗਿਆ?
ਐਕਸੀਡੈਂਟ।
ਮੈਂ ਉਹਨਾਂ ਦੀਦੀ ਤਾਂ ਲੋਟਣੀਆਂ ਲੈ ਲੈ ਡਿੱਗੀ ਆ।
ਨਹੀਂ, ਉਹ ਪਤਾ ਨਹੀਂ ਕੀ ਕਹਿੰਦੀ ਸੀ ਮੈਂ।
ਹਾਂ, ਕੁਛ ਹੋਰ ਹੀ ਕਹਿੰਦੀ ਸੀ।
ਉਹ
ਕੁੱਟਣਗੇ ਨਹੀਂ ਉਹ।
ਪਤਾ ਨਹੀਂ ਕੁਛ ਕਹਿੰਦੀ ਕਹਿੰਦੀ ਕੋਮਲ ਦੀ ਡੱਗੀ। ਮੈਂ ਕਿਹਾ ਲੈ ਦੁਬਾਰਾ ਡਿੱਗੀ।
ਦੁਬਾਰਾ ਡਿੱਗੀ,
ਆ ਤਾਂ ਮੈਨੂੰ ਪਤਾ ਸੀ ਵੀ ਡਿੱਗੀ ਆ, ਮੈਂ ਕਿਹਾ ਦੁਬਾਰਾ ਡਿੱਗੀ।
ਦੁਬਾਰਾ ਡਿੱਗੀ।
ਦੁਬਾਰਾ ਨਹੀਂ ਡਿੱਗੀ ਭਾਈ, ਇਹ ਪਤਾ ਲੈਣ ਆਏ ਨੇ ਕੁੜੀ ਦਾ।
ਮੈਂ ਪਤਾ ਪਵੀਲੀਅਨ ਚ
ਬੁੱਧਵਾਰ ਨੂੰ ਇਹ ਸੱਟ ਲੱਗੀ ਸੀਗੀ ਤੇ ਇਹਨਾਂ ਨੂੰ ਥੋੜਾ ਹੀ ਪਤਾ ਸੀਗਾ ਵੀ ਸ਼ਾਇਦ ਥੋੜੀ ਜਿਹੀ ਲੱਗੀ ਆ, ਪਰ ਅੱਜ ਇਹਨਾਂ ਨੂੰ ਪਤਾ ਲੱਗਿਆ ਕਿ ਇਹ ਜ਼ਿਆਦਾ ਲੋਟ ਪੋਟਣੀਆਂ ਲੈ ਗਈ।
ਆ ਲੋਟ ਪੋਟਣੀਆਂ ਲੈ ਗਈ, ਸੱਚੀਆਂ ਹੀ ਲੋਟ ਪੋਟਣੀਆਂ ਲੈ ਗਈ ਏ ਵਿਚਾਰੀ।
ਕੁੜੀ ਡਿੱਗੀ ਹੋਈ ਹੈ।
ਮੈਂ ਤਾਂ
ਇਹਨੇ ਉਹ ਸਰੂਪ ਨਖਾ ਵਾਂਗੂ ਨੱਕ ਪੜਵਾ ਲਿਆ। ਦਿਖਾਈ ਨੇੜੇ ਹੋ ਗਏ ਹੈ, ਕਿੱਦਾਂ ਦੀ ਲੱਗਦੀ ਹੈ?
ਏਦਾਂ ਹੀ।
ਹਾਂ, ਸੋਹਣੀ ਲੱਗਦੀ ਆ।
ਸੋਹਣੀ ਲੱਗਦੀ ਆ। ਮੋਜ ਮਾਰ।
ਫੇਰ ਵੀ ਕਹਿੰਦੀ ਸੋਹਣੀ ਲੱਗਦੀ ਆ। ਕੁੜੀ ਤਾਂ ਸੋਹਣੀ ਆ, ਪਰ ਇਹਨੇ ਪਤਾ ਨਹੀਂ ਨਿਸ਼ਾਨੀ ਲਵਾ ਲਈ।
ਸਾਨੂੰ ਮਾਣ ਆ।
ਕੁੜੀ ਸਾਡੀ ਦਾ ਐਕਸੀਡੈਂਟ ਹੋ ਗਿਆ।
ਪਤਾ ਮੈਂ ਐਮਡੀ ਚ ਸੀਗਾ, ਹਮਰ ਚ ਘੁੰਮਣ ਗਿਆ ਹੋਇਆ ਸੀ।
ਚੱਲ ਬਚਾ ਹੋ ਗਿਆ ਪਰ।
ਦੇਖ ਲਓ ਨਾ।
ਦੱਸ ਦੇ ਕਿਵੇਂ ਡਿੱਗੀ ਆ?
ਕਮੈਂਟਾਂ 'ਚ ਵੀ ਤਾਂ ਲੋਕ ਪੁੱਛਣਗੇ ਕਿੱਦਾਂ
ਬਸ ਡਿੱਗ ਗਈ ਮੈਂ, ਬਸ ਡਿੱਗ ਗਈ ਮੈਂ।
ਬਸ ਡਿੱਗੀ ਮੈਂ।
ਮੂਹਰੇ ਬੱਚੇ ਆ ਗਏ ਤੁਹਾਡੇ ਵਰਗੇ ਬੇਵਕੂਫ।
ਤੁਹਾਡੇ ਵਰਗੇ ਬੇਵਕੂਫ।
ਉਹਨਾਂ ਨੂੰ ਬਚਾਉਂਦੀ ਬਚਾਉਂਦੀ ਮੇਰੇ ਆਪ ਸੱਟ ਲੱਗ ਗਈ, ਮੈਂ ਹੁਣ ਕੀ ਕਰਾਂ?
ਆਪਣੇ ਬੱਚੇ ਸੰਭਾਲ ਕੇ ਰੱਖੋ।
ਹੋਰ ਕੀ।
ਆਪਣੇ ਬੱਚੇ ਤੁਹਾਨੂੰ ਵੀ ਕਿਹਾ ਜਾਂਦਾ ਨਾਲ ਵੀ ਤੁਹਾਡੇ ਵਰਗੇ ਬੱਚੇ ਆ ਗਏ ਬੇਵਕੂਫ ਮੂਹਰੇ।
ਹਾਂ, ਬੇਵਕੂਫ ਮੂਹਰੇ ਜਿਨ੍ਹਾਂ ਨੂੰ ਪਤਾ ਤਾਂ ਹੈ ਨਹੀਂ ਆ।
ਵੀ ਆਪਦੇ ਬੱਚਿਆਂ ਨੂੰ ਇਕੱਲੇ ਰੋਡ ਤੇ, ਹਾਈਵੇ ਰੋਡ ਤੇ ਇਕੱਲਿਆਂ ਨੂੰ ਨਾ ਭੇਜੋ।
ਦੀਦੀ, ਮੈਂ ਤੁਹਾਡੀ ਸਾਈਡ ਲੈਣਾ ਉਹਨਾਂ, ਫਿਰ ਦੇਖ ਲਓ। ਉਹਨੂੰ ਕਹੋ, ਉਹਨੂੰ ਕਹੋ।
ਹਾਈਵੇ ਤੇ ਕੱਲਿਆਂ ਨੂੰ ਬੱਚਿਆਂ ਨੂੰ ਭੇਜ ਦਿੰਦੇ ਆ।
ਹਾਂ, ਸਹੀ ਗੱਲ ਆ, ਜਵਾਕ ਮੂਹਰੇ ਆ ਗਏ ਬੱਚਿਆਂ ਨੂੰ ਬਚਾਉਂਦੇ ਬਚਾਉਂਦੇ।
ਹੁਣ ਉਹਨਾਂ ਨੂੰ ਪਤਾ ਤਾਂ ਹੈ ਨਹੀਂ ਕਿਵੇਂ ਚੱਲਣਾ, ਕਿਵੇਂ ਨਹੀਂ ਚੱਲਣਾ, ਬਟ ਉਹਨਾਂ ਨੂੰ ਬਚਾਉਂਦੇ ਬਚਾਉਂਦੇ ਮੈਂ ਆਪ
ਹਾਂ,
ਪਰ ਤੁਸੀਂ ਮੈਨੂੰ ਬੇਵਕੂਫ ਨਾ
ਆਪਦਾ
ਦੁੱਕ ਦੁੱਕ ਕਰਕੇ ਗਿਰ
ਕਹੋ,
ਨੱਕ ਪੜਵਾ ਲਿਆ।
ਗਈ।
ਮੈਨੂੰ ਬੇਵਕੂਫ ਨਾ ਕਹੋ, ਉਹਨੂੰ ਕਹੋ।
ਬੇਵਕੂਫ ਹੀ ਆ ਤੂੰ, ਬਾਈਕ ਨਹੀਂ ਚਲਾਉਂਦਾ ਹੈਗਾ।
ਲੈ, ਮੈਂ ਕਿਹਦਾ ਚਲਾਉਂਦਾ?
ਨਾ ਨਾ, ਇਹਨੂੰ ਹਜੇ ਨਹੀਂ ਲੈ ਕੇ ਦੇਣੀ ਬਾਈਕ, ਇਹਨੂੰ ਤਾਂ ਹੀ ਤਾਂ ਲੈ ਕੇ ਨਹੀਂ ਦਿੰਦੀ ਗੀ। ਇਹ ਬਹੁਤ ਖਰਾਬ ਹੈ, ਇਹ ਤਾਂ ਆਪ ਨਹੀਂ ਤਾਂ ਜਾਇਆ ਕਰੂ ਭੱਜ ਭੱਜ ਕੇ ਰੋਡ ਤੇ।
ਹਲੇ ਇਹਨੂੰ ਜਾ ਨਹੀਂ।
ਬੋਲ ਵੀ ਲਓ ਕੁਛ।
ਖੜ ਜਾ, ਮੂੰਹ ਚ ਬਰਕੀ ਐ।
ਆ ਗਿਆ।
ਹੁਣ ਅਸੀਂ ਖਾਣ ਲੱਗੇ ਆ ਰੋਟੀ। ਆਹ ਦੇਖੋ, ਬਣਾਇਆ ਵਾ ਸਾਗ ਤੇ ਹੋਰ ਕੀ ਹੈ?
ਮੈਂ ਤਾਂ ਨਹੀਂ ਖਾਣੀ ਛਿੱਤਰ। ਆਲੂ ਗਾਜਰਾਂ।
ਗਾਜਰਾਂ ਮਟਰ।
ਪਰ ਸਾਗ ਬਹੁਤ ਟੇਸਟੀ ਹੈ। ਸਾਗ ਉਨੀ ਦੇਰ ਸਵਾਦ ਨਹੀਂ ਲੱਗਦਾ ਜਿੰਨੀ ਦੇਰ ਰੋਟੀ ਤੇ ਨਾ ਰੱਖਿਆ ਹੋਵੇ। ਇੱਧਰ ਵੀ ਰੋਟੀ ਤੇ ਰੱਖ ਕੇ ਚੱਲ ਰਿਹਾ, ਇੱਧਰ ਵੀ। ਤੂੰ ਵੀ ਦਿਖਾਈ ਆਪਣੀ ਰੋਟੀ।
ਲਓ।
ਉਹ ਦੇਖ। ਹੋਰ ਜੋ ਮਰਜ਼ੀ ਹੈ, ਸਾਗ ਜਿੰਨੀ ਦੇਰ ਰੋਟੀ ਤੇ ਰੱਖ ਕੇ ਨਾ ਖਾਓ ਨਾ, ਉਨੀ ਦੇਰ ਸਵਾਦ ਨਹੀਂ ਲੱਗਦਾ। ਸੱਚੀ, ਤੁਸੀਂ ਵੀ ਕਮੈਂਟ ਕਰਕੇ ਦੱਸੋ, ਤੁਸੀਂ ਵੀ ਰੋਟੀ ਤੇ ਰੱਖ ਕੇ ਖਾਂਦੇ ਹੋ? ਵੈਸੇ ਸ਼ਹਿਰ 'ਚ ਰਹਿੰਦੇ ਆ, ਉਹ ਤਾਂ ਚੁੱਲ੍ਹੇ ਮੂਹਰੇ ਬਹਿ ਕੇ ਵੀ ਬਹੁਤ ਸਵਾਦ ਲੱਗਦਾ।
ਇੱਕ ਮੋਮੋਸ ਨੂੰ ਅੱਧਾ ਘੰਟਾ ਲਾ ਦਿੰਦੀ ਹਾਂ।
ਨਹੀਂ, ਤੁਹਾਡੇ ਜਗ੍ਹਾ ਬਚ ਗਈ ਢਿੱਡ 'ਚ ਮੋਮੋਸ ਖਾਣ ਜੋਗੀ?
ਇੰਨੇ ਕੋਰ ਨਾ ਫਿਰ ਉਹ ਵੀ ਖਾ ਲੈਣੇ।
ਆ 15 16 ਰੋਟੀਆਂ ਖਾ ਗਈਆਂ ਵਿਚਾਰੇ ਦੀਦੀ ਤਾਂ ਸਾਗ ਢੋਂਦੀ ਰਹਿ ਗਏ ਇਹਨਾਂ ਜੋਗਾ। ਕੁਆਂਟਲ ਸਾਗ ਖਾ ਕੇ ਹੁਣ ਮੋਮੋਸ ਖਾਣ ਲੱਗੀ ਆ। ਹਾਂਜੀ, ਬਸ ਸ਼ੁਕਰ ਹੈ ਬਸ ਹੋ ਗਈ। ਵਾਹਿਗੁਰੂ ਵਾਹਿਗੁਰੂ। ਕੀ ਹੋ ਗਿਆ ਇਹਦੇ? ਇਹਦੇ ਕੀ ਹੋ ਗਿਆ? ਇਹਦੇ ਕੀ ਹੋ ਗਿਆ? ਕੀ ਲੜ ਗਿਆ ਤੇਰੇ? ਉਹ ਕੀ ਹੋ ਗਿਆ? ਇੱਧਰ ਮੂੰਹ ਕਰ ਲੈ, ਦੱਸ ਤਾਂ ਦੇ ਕੀ ਹੋ ਗਿਆ।
ਦੰਦੀ ਵੱਢੀ ਗਈ।
ਓਏ ਹੋਏ, ਕਿਹਨੇ ਵੱਢੀ ਆ? ਪਹਿਲਾਂ ਤਾਂ ਮੈਨੂੰ ਇਹ ਦੱਸ, ਦੰਦੀ ਕਿਹਨੇ ਵੱਢੀ ਆ ਇਹਦੇ?
ਕਿਹਦੇ ਦੰਦੀ ਵੱਢੀ ਗਈ?
ਇਹਦੇ ਦੰਦੀ ਵੱਢੀ ਗਈ।
ਆਏ ਗਾਲਾਂ ਕੱਢਦੀ।
ਕਿਹਨੇ ਗਾਲ ਕੱਢੀ ਤੈਨੂੰ?
ਮੈਂ ਨਹੀਂ ਗਾਲਾਂ ਕੱਢਦੀ।
ਆਲੇ ਪਾਣੀ ਦੀ ਘੁੱਟ ਭਰ ਲਾ। ਹੈ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ, ਬਸ ਬਸ, ਕਿਸੇ ਨੂੰ ਨਹੀਂ ਪਤਾ ਲੱਗਿਆ।
ਇੰਟਰੋਡਕਸ਼ਨ ਤਾਂ ਚੱਲਦੇ ਰਹਿੰਦੇ ਆ।
ਹਾਂ, ਦਿਖਾਈ ਦਿਖਾਈ ਕਿੱਥੇ ਵੱਢੀ ਗਈ ਹੈ। ਹਾਏ ਮੈਂ ਮਰ ਗਈ, ਦੇਖੀ ਕਿੱਡੀ ਜ਼ੋਰ ਨਾਲ ਕੱਢੀ ਕੱਢੀ ਜੀਭ। ਹਾਏ ਦੇਖੀ ਇੱਧਰ ਆ, ਇਹ ਤੂੰ ਆਪੇ ਵੱਢੀ ਆ।
ਮੰਮੀ ਜਦ ਆਇਆ ਨਾ ਰੋਟੀਆਂ ਤੇ ਗੇੜਾ ਦਿੱਤਾ ਹੋਇਆ।
ਹਾਂ, ਇਹ ਤਾਂ ਕਿਸੇ ਲਈ ਝਾਕਦਾ ਨਹੀਂ, ਜਦੋਂ ਦਾ ਆਇਆ ਨਾ ਰੋਟੀਆਂ ਨੂੰ ਗੇੜਾ ਦੇਈ ਜਾਂਦਾ ਵਾ, ਦੇਖਦਾ ਨਹੀਂ ਕਿਸੇ ਲਈ, ਉੱਪਰ ਦੇਖਿਆ ਨਹੀਂ ਇਹਨੇ।
ਤਾਂ ਹੋਇਆ।
ਦੀਦੀ, ਸਾਗ ਬਹੁਤ ਸਵਾਦ ਬਣਿਆ ਸੀ, thank you. Maninder ਠੀਕ ਹੈ ਜੀਵ ਹੈ? ਉਧਰ ਨੂੰ ਨਾ ਦੇਖ ਹੁਣ, ਉਹਦੇ ਨਾਲ ਦੰਦੀ ਵੱਢਦੀ, ਤੂੰ ਆਪ ਦਾ ਖਾ ਲਾ।
ਦੇਖੀ ਮੋਮੋਸ ਤੇ ਬੁਲਟ ਤੇ ਕਿਵੇਂ ਗੇੜਾ ਦੇਣ ਲੱਗੀ। ਮੰਮੀ ਦੇਖੀ, ਚੀੜੀ ਬਹੁਤ ਹੈ।
ਸਹੀ ਗੱਲ ਹੈ, ਇਹ ਤਾਂ ਬਹੁਤ ਖਾਂਦੀ ਆ ਬਈ।
ਹਾਂ, ਖਾਈ ਹੋਈ।
ਕੀ ਸਾਗ ਨਾਲ ਖਾਣਾ?
ਮੋਮੋਸ।
ਆ ਨਵਾਂ ਨਵਾਂ ਟੇਸਟ ਆਇਆ ਵਾ ਇਹ ਸਾਗ ਨਾਲ ਮੋਮੋਸ, ਕੀ ਬਾਤ ਹੈ। ਇਹ ਪੰਜਾਬੀਆਂ ਦਾ ਖਾਣਾ ਇਦਾਂ ਦਾ ਹੁੰਦਾ ਵਾ।
ਪੀਜ਼ੇ ਤੇ ਸਾਗ ਰੱਖ ਕੇ ਖਾ ਲੈ।
ਆ ਰੀਤ ਨੂੰ ਤਾਂ ਨਾ ਜੇ ਬਾਹਰ ਖਵਾ ਲਿਆਓ ਤੁਸੀਂ, ਘਰੇ ਆ ਕੇ ਇਹਨੂੰ ਪੁੱਛ ਲਓ, ਰੀਤ ਕੁਛ ਖਾਣਾ? ਹਾਂ, ਬਣਾ ਲਓ ਰੋਟੀ।
ਫਿਰ ਮੇਰੇ ਬੀਬੀਆਂ ਨਾ
ਗੁਰਮੇਲੋ ਬੀਬੀ, ਗੁਰਮੇਲੋ ਬੀਬੀ ਮਸ਼ਹੂਰ ਕਰ ਦੇਣੀ ਆ ਤੁਸੀਂ।
ਉਹ ਇੱਕ
ਭਰਾ ਵਲੌਗ ਤੇ ਨਾਮ ਲੈ, ਮੇਰੀ ਸਹੇਲੀਆਂ ਦੇਖਦੇ ਸਕੂਲ ਲੈ ਕੇ ਬੇਇੱਜ਼ਤੀ ਕਰਨਗੀਆਂ।
ਹਾਏ ਨਹੀਂ ਭੈਣੇ, ਨਹੀਂ ਕਹਿੰਦੀਆਂ ਤੈਨੂੰ, ਕੀ ਕਰਨਗੀਆਂ ਤੇਰੀ ਬੇਇੱਜ਼ਤੀ? ਕੋਈ ਕਹਿ ਕੇ ਤਾਂ ਦਿਖਾਵੇ ਭਾਈ। ਕਿਸੇ ਨੇ ਨਹੀਂ ਕਹਿਣਾ, ਬਾਹਰਲਾ ਬੰਦਾ ਨਹੀਂ ਗੁਰਮੇਲੋ ਕਹਿ ਸਕਦਾ।
ਇਹਨੇ ਗਰਮੇਲੋ ਵੀ ਕੀਤੀ ਆ, ਇਹਨੇ ਜ਼ੀਰੋ ਕੀਤੀ ਆ।
ਅਸੀਂ ਕਹਿ ਸਕਦੇ। ਸੀਰੋ ਤਾਂ ਬਾਹਰ ਚਲੀ ਗਈ ਵੇ।
ਉਹ ਕੋਣਾ?
ਆ ਦਾਖਿਆਂ ਵਾਲੇ, ਦਾਖਿਆਂ ਵਾਲੇ ਦੇਖਣਗੇ, ਸੀਰੋ ਬਾਹਰ ਚਲੀ ਗਈ ਐ।
ਸੀਰੋ ਵੀ।
ਉਹ ਕੌਣ ਹੈ? ਰੀਤ ਨੂੰ ਦੱਸੋ ਉਹ ਕੌਣ ਹੈ?
ਹੈ?
ਵਿਚਾਰੇ ਦੇ ਦੰਦੀ।
ਚੁੱਪ ਕਹਿੰਦਾ ਇਹ, ਕਹਿੰਦਾ ਚੁੱਪ, ਕਹਿੰਦਾ ਬੋਲਣਾ ਨਹੀਂ। ਵਿਚਾਰੇ ਦੇ ਪਹਿਲਾਂ ਦੰਦੀ ਵੱਢੀ ਗਈ। ਓਏ ਹੋਏ, ਆਈ ਇਹਨੇ ਤਾਂ ਐ ਨਹੀਂ ਦੇਖਿਆ ਆਲੇ ਦੁਆਲੇ ਕੋਈ ਬੈਠਾ।
ਯਾਰ ਮੰਮੀ, ਜਦ ਆਇਆ ਨਾ ਰੋਟੀਆਂ ਤੇ ਗੇੜੇ, ਮੈਂ ਤਾਂ ਇੱਧਰ ਤਾਂ ਦੇਖਿਆ ਵੀ ਨਹੀਂ।
ਇੰਨੇ ਜਣੇ, ਇੰਨੇ ਬੰਦੇ ਇਹਦੇ, ਅਸੀਂ ਆਲੇ ਦੁਆਲੇ ਬੈਠੇ ਆ।
ਅਰੇ ਨੱਕ ਤੇ ਸੱਟ ਵੱਜਿਆ, ਦਿਮਾਗ ਹਿੱਲ ਗਿਆ।
ਨੱਕ ਤੇ ਸੱਟ ਵੱਜ ਕੇ ਦਿਮਾਗ ਹਿੱਲ ਗਿਆ।
ਹੈਲੋ, ਬਣਿਆ ਨਹੀਂ, ਸਵਾਦ ਨਹੀਂ ਆਇਆ ਸਾਗ ਨਾਲ।
ਕਾਹਦਾ ਸਾਗ ਨਾਲ ਢਿੱਡ ਤਾਂ ਤੁਹਾਡਾ ਫੁੱਲ ਹੋਇਆ ਪਿਆ, ਹੁਣ ਤੁਹਾਨੂੰ ਕੀ ਸਵਾਦ ਲੱਗਣਾ? ਹੁਣ ਤਾਂ ਜੋ ਮਰਜ਼ੀ ਰੱਖ ਦੋ,
ਬਸ।
ਹੁਣ ਤਾਂ ਤੁਹਾਡੇ ਮੂਹਰੇ ਚਾਹੇ ਮੁਰਗਾ ਰੱਖ ਦੋ, ਤੁਹਾਨੂੰ ਉਹ ਵੀ ਨਹੀਂ ਸਵਾਦ ਲੱਗਣਾ।
ਨਹੀਂ, ਉਹ ਲੱਗ ਜੂ।
ਹੈ ਤੈਨੂੰ ਸਵਾਦ ਲੱਗ ਜੂ?
ਸਾਹਾ।
ਰਹਿਣ ਦੇ, ਮੁਰਗੇ ਨੇ ਤੇਰੇ ਫੇਰ ਮੂੰਹ 'ਚ ਦੰਦੀ ਵੱਢਣੀ।
ਇੱਦਾਂ ਦਾ।
ਯਾਰ ਆਪਾਂ ਕਿਵੇਂ ਗਾਹ ਪਾਇਆ।
ਕੀ ਇਹਨਾਂ ਨੇ? ਸਹੀ ਗੱਲ ਹੈ। ਆਹ ਦੇਖ ਲੈ, ਮਨਿੰਦਰ ਨੂੰ ਤਾਂ ਉਨੀ ਦੇਰ ਰੋਟੀ ਨਹੀਂ ਸਵਾਦ ਲੱਗਦੀ ਜਿੰਨੀ ਦੇਰ ਇਹ ਐਂ ਖਲਾਰਾ ਨਾ ਪਾਵੇ ਆਦੇ ਆਲੇ ਦੁਆਲੇ ਪਲੇਟਾਂ ਦੇ।
ਮੈਨੂੰ ਫੜ ਲਓ ਪਾਪਾ ਨੇ।
ਦੇਖੋ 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 ਲੈ,
ਮਨਿੰਦਰ, ਰੋਟੀ ਸਾਗ ਤੇ ਪਾ ਕੇ ਖਾ। ਰੋਟੀ ਸਾਗ ਤੇ ਪਾ ਕੇ ਖਾ, ਸਾਗ ਤੇ ਰੋਟੀ ਪਾ ਕੇ ਕਹਿਣਾ ਸੀ। ਹਿੱਲ ਗਈ ਮੈਂ।
ਰੋਟੀ ਇੱਥੋਂ ਹੀ ਤਾਂ ਹੀ ਤਾਂ ਤੈਨੂੰ ਕਹਿੰਦੇ ਹਿੱਲ ਗਈ ਆ।
ਮੈਂ ਕਿਹਾ
ਇਹ ਫਲੱਕਰ
ਕਹਿੰਦਾ ਦੀਦੀ ਦੇ ਨੱਕ ਤੇ ਸੱਟ ਵੱਜੀ, ਦਿਮਾਗ ਹਿੱਲ ਗਿਆ। ਹਨਾ ਦੀਦੀ?
ਤਾਂ ਨਹੀਂ ਆਇਆਗਾ, ਸ਼ੇਰ ਆਇਆ ਲੁਧਿਆਣੇ 'ਚ।
ਉਹ ਚੀਤਾ ਹੀ ਆ।
ਹੈ
ਹਾਂ, ਕੀ ਆਇਆ?
ਤੇਂਦੂਆ।
ਤੇਂਦੂਆ ਆਇਆ, ਤੇਂਦੂਆ।
ਉਹ ਚੀਤਾ ਹੀ ਹੁੰਦਾ ਉਹ।
ਸੱਚੀ ਆਇਆ ਵਾ?
ਸੱਚੀ ਆਇਆ ਵਾ, ਸੱਚੀ ਆਇਆ ਵਾ, ਸੱਚੀ ਆਇਆ।
ਸੱਚੀ ਆਇਆ ਵਾ? ਕਿੱਥੇ ਆਇਆ ਵਾ? ਆਪਣੇ ਤਾਂ ਆਇਆ ਨਹੀਂ ਇੱਥੇ।
ਪੱਖੋਵਾਲ ਸਾਈਡ, ਪੱਖੋਵਾਲ ਸਾਈਡ।
ਪੱਖੋਵਾਲ ਰੋਡ ਤੇ ਆਇਆ ਵਾ।
ਪੱਖੋਵਾਲ ਰੋਡ ਕਿਹੜਾ ਦੂਰ ਆ ਆਪਣੇ ਤੋਂ? ਫੜ ਲਿਆ ਕਿ ਨਹੀਂ?
ਹੂੰ, ਕਹਿੰਦਾ ਕੇ ਸੀਲ ਹੋ ਗਿਆ।
ਨਾ।
ਜਿਵੇਂ ਤੁਹਾਡੀ
ਹਾਂ,
ਦੇ ਬਾਹਰੋਂ ਆਈ ਜਾ ਰਹੇ ਆ, ਅਸੀਂ ਜਾ ਹੀ ਨਹੀਂ ਰਹੇ।
ਅਸੀਂ ਜਾਈ ਨਾ ਜਾਣਾ ਤਾਂ ਸਵਾਹ ਹੈ। ਰਾਤ ਕਹਿੰਦਾ ਮੇਰਾ ਕੈਨੇਡਾ ਦਾ ਵੀਜ਼ਾ ਲਵਾ ਦਿਓ। ਗੱਲਾਂ ਗੁੱਲਾਂ ਮਾਰ ਕੇ ਮੈਂ ਕਿਹਾ ਪਹਿਲਾਂ ਪਾਸਪੋਰਟ ਬਣਾ ਲੈ। ਕਹਿੰਦਾ ਉਹ ਸੱਚ ਐ ਤਾਂ ਮੈਨੂੰ ਭੁੱਲ ਗਿਆ ਵੀ ਪਾਸਪੋਰਟ ਤਾਂ ਹੈ ਨਹੀਂ। ਜਾਣਾ ਕਹਿੰਦਾ ਤੇਰਾ ਰਾਸ਼ਨ ਕਾਰਡ ਤੇ।
ਰਾਸ਼ਨ ਕਾਰਡ ਤੇ ਜਾਣਾ ਬਾਈ।
ਉੱਤੇ ਉੱਤੇ ਸਟੈਂਪ ਲਵਾ ਲਿਆ ਉੱਤੇ ਹੀ।
ਇੱਕ ਦਿਨ ਮੈਂ ਏਦਾਂ ਹੀ ਕੰਸਲਟ ਨੂੰ ਫੋਨ ਲਾ ਲਿਆ ਇੱਕ ਮੋਹਾਲੀ ਦਾ। ਬਾਅਦ ਚ ਫਿਰ ਮੈਨੂੰ ਚੇਤਾ ਆਇਆ, ਉਹਦਾ ਮੇਰੇ ਕੋਲ ਪਾਸਪੋਰਟ ਹੀ ਨਹੀਂ ਹੈ।
ਚੱਕ ਲੈ।
ਉਹ ਪੂਰੀ ਤਿਆਰੀ ਕਰ ਲੈਂਦੇ ਆ, ਹਾਂਜੀ ਤੁਸੀਂ ਆ ਜਾਇਓ ਵਿਜ਼ਿਟ,
ਮਾਸੀ ਪਾਣੀ ਲਿਆ ਕੇ ਦਿਓ।
ਉਹ ਕਹਿੰਦਾ ਨਾ ਕੱਲ ਨੂੰ ਕਾਗਜ਼ ਲੈ ਕੇ ਆ ਜਾਓ, ਵੀਜ਼ਾ ਲਵਾ ਦਾਂਗੇ।
ਹਾਂਜੀ ਤੁਸੀਂ ਵਿਜ਼ਿਟ ਕਰੋ, ਪਾਸਪੋਰਟ ਲੈ ਕੇ ਆਓ ਆਪਣਾ।
ਪਾਣੀ ਦਿਓ ਮੈਨੂੰ।
ਫਿਰ ਬਾਅਦ ਚ ਫਿਰ ਮੈਂ ਕੱਚਾ ਜਿਹਾ ਹੋ ਜਾਂਦਾ ਹੁੰਦਾ।
ਕੱਚਾ ਜਿਹਾ ਹੋ ਜਾਂਦਾ। ਰਾਤ ਵੀ ਗੱਲਾਂ ਗੁੱਲਾਂ ਮਾਰ ਕੇ ਮੈਨੂੰ ਕਹਿੰਦਾ ਮਾਸੀ ਮੇਰਾ ਨਾ ਕੈਨੇਡਾ ਦਾ ਕੰਮ ਕਰਾਓ ਤੁਸੀਂ। ਗੱਲਾਂ ਗੁੱਲਾਂ ਮਾਰ ਕੇ ਬਾਅਦ ਚ ਮੈਨੂੰ ਕਹਿੰਦਾ, ਮੈਂ ਕਿਹਾ ਤੂੰ ਪਹਿਲਾਂ ਪਾਸਪੋਰਟ ਬਣਾ ਲਾ। ਉਹ ਸੱਚ ਕਹਿੰਦਾ, ਉਹ ਤਾਂ ਮੈਨੂੰ ਭੁੱਲ ਹੀ ਗਿਆ ਮੇਰੇ ਕੋਲ ਪਾਸਪੋਰਟ ਹੈ ਨਹੀਂ। ਚੇਤਾ ਰੱਖਿਆ ਕਰ ਪਹਿਲਾਂ, ਪਾਸਪੋਰਟ ਬਹੁਤ ਜ਼ਰੂਰੀ ਹੈ ਬਾਹਰ ਜਾਣ ਲਈ।
ਨਹੀਂ, ਵਾ ਆ ਜਾਣਾ 2024 ਚ ਆ ਜਾਣਾ।
2024 ਚ
2024 ਸਾਰਾ ਕੁਝ ਬਦਲ ਦੇਣਾ ਵਾ।
ਬਦਲ ਦੇਣਾ ਆਪਾਂ, ਬਦਲ ਦੇਣਾ ਕਿ ਵੈਸੇ ਹੀ ਬਦਲ ਜਾਣਾ?
ਕਿਆ?
ਆਪਦੇ ਸਰਟੀਫਿਕੇਟ ਕਢਾ ਲਾ, ਪਾਸਪੋਰਟ ਬਣਾ ਲਾ।
ਫੜੋ।
ਜਾਂਦੇ।
ਤੂੰ ਕੀ ਕਰ ਰਹਾ?
ਜੇ ਕਿਸੇ ਨੇ ਵੀਜ਼ਾ ਲਵਾਉਣਾ ਹੋਵੇ ਤਾਂ ਸਾਡੇ ਨਾਲ ਕੰਟੈਕਟ ਕਰ ਸਕਦਾ ਹੈ, ਅਸੀਂ ਵੀਜ਼ਾ ਲਗਵਾ ਦਿੰਨੇ ਆ।
ਕੁਛ ਵੀ ਨਹੀਂ। ਠੀਕ ਨਾ ਇੰਨੀਆਂ ਤਾਂ ਸਟ੍ਰੀਕਾਂ ਪਾਉਣੀਆਂ। ਨਹੀਂ, ਮੈਂ
ਇਹ ਮਜ਼ਾਕ ਨਹੀਂ ਹੈਗਾ, ਇਹ ਸਹੀ ਹੈ।
ਇੱਕੋ ਹੀ ਪਾਈ ਅੱਜ ਸਵੇਰ ਦਾ ਜਾ ਹੀ ਨਹੀਂ ਰਹੀ ਮੇਰੀ ਸਟ੍ਰੀਕ ਇੱਧਰ ਲਈ।
ਹੈਪੀ ਦੀ ਫਲਾਈਟ ਆ ਨਾ
ਅੱਜ ਮੈਂ ਸਟ੍ਰੀਕ ਨਹੀਂ ਜਾ ਰਹੀ।
ਹਾਂ, ਹੈਪੀ ਦੀ ਕੱਲ ਨੂੰ ਫਲਾਈਟ ਹੈ।
ਮੇਰੇ ਤੇ
ਕੱਲ ਤੇ ਪਰਸੋਂ?
ਕੱਲ ਨਹੀਂ, ਪਰਸੋਂ ਹੈ, ਪਰਸੋਂ ਰਾਤ ਨੂੰ 12 ਵਜੇ।
ਨਹੀਂ ਜਾ ਰਹੀ।
ਪਾਸਪੋਰਟ ਉਹਦਾ ਕਿੱਥੇ ਆ?
ਪਾਸਪੋਰਟ ਉਹਦਾ ਦਿੱਲੀ ਹੈ, ਕੱਲ ਨੂੰ ਦਿੱਲੀੋਂ ਮਿਲ ਜਾਣਾ ਉਹਨੂੰ।
ਆਪਾਂ ਨੂੰ ਮਿਲ ਸਕਦਾ ਉਹ
ਕੀ ਮਿਲ ਸਕਦਾ?
ਪਾਸਪੋਰਟ ਉਹਦਾ?
ਕਿਉਂ ਉਹਦੇ ਪਾਸਪੋਰਟ ਤੇ ਤੂੰ ਜਾਣਾ?
ਆਪਣਾ ਬਣਾ ਕੇ ਜਾਣਾ ਪੈਣਾ। ਆ ਦੇ ਲੋ, ਆ ਮੁੰਡਾ ਨਾ ਏਡੇ ਜਾਲੀ ਕੰਮ ਕਰਦਾ ਨਾ, ਇਹ ਕਹਿੰਦਾ ਮੈਨੂੰ ਕਿਸੇ ਦੇ ਪਾਸਪੋਰਟ ਤੇ ਵੀਜ਼ਾ ਦਵਾ ਦਿਓ।
ਮੋਦੀ ਦੇ।
ਜੇ ਜਿਹਦਾ ਵੀਜ਼ਾ ਨਹੀਂ ਲੱਗਦਾ, ਉਹ ਇਹਨੂੰ ਪਾਸਪੋਰਟ ਦਾਨ ਕਰ ਦੋ।
ਮੈਂ ਤਾਂ ਵਰਤਾਂ ਉਹਨੂੰ।
ਆਹੋ, ਇਹ ਤਾਂ ਕੁਛ ਕਰੂਗਾ ਉਹਦਾ।
ਚਾਰਜ ਤੂੰ ਡਾਟਾ ਕੇਬਲ ਲੈ ਕੇ।
ਇਹਨੇ ਆਪਦੇ ਡਾਕੂਮੈਂਟ ਵੀ ਗਵਾ ਲਏ ਆ ਸਾਰੇ,
ਚਾਰਜਰ ਲੈ ਕੇ ਆਇਆ ਸੀ।
ਸਰਟੀਫਿਕੇਟ ਸਾਰੇ ਗੁਮਾ ਲਏ। ਮਿਲੇ ਨਹੀਂ ਸੱਚੀ ਮੈਨੂੰ ਮੈਂ ਤੇਰੇ ਨੂੰ ਪਾਸਪੋਰਟ ਬਣਾਉਣ ਦਾ ਵੀ ਕੋਈ ਫਾਇਦਾ ਨਹੀਂ, ਤੂੰ ਉਹ ਵੀ ਗੁਮਾ ਲੈਣਾ।
ਜਿਹਨੇ ਗੈਪ ਕੀਤੇ।
ਓਏ ਨਾ ਵੀ ਨਾ, ਕਿਸੇ ਦਾ ਨਾਂ ਨਹੀਂ ਲੈਣਾ ਵਲੌਗ 'ਚ, ਨਾਂ ਨਹੀਂ ਲੈਣਾ ਕਿਸੇ ਦਾ।
ਸਹੀ ਗੱਲ ਆ, ਮੇਰੇ ਤੋਂ ਤਾਂ ਲਿਆ ਗਿਆ।
ਸਿੱਖਿਆ ਮਿਲਦੀ ਆ, ਜੇ ਆਪਾਂ ਬੁਰਾ ਕਰੀਏ ਤਾਂ ਬੁਰਾ ਹੀ ਹੁੰਦਾ ਵਾ।
ਹਾਂ। ਹਾਂ, ਸਹੀ ਗੱਲ ਹੈ।
ਇੰਨੇ ਸਿਆਣੇ ਕਦ ਹੋ ਗਏ ਤੁਸੀਂ?
ਲੈ ਵੀਰੇ।
ਇੰਨੇ ਸਿਆਣੇ ਕਦੋਂ ਤੋਂ ਹੋ ਗਏ? ਰੀਤ ਤੋਂ ਸਿੱਖਿਆ ਵਾ ਸਾਰਾ ਕੁਝ। ਹਾਂ, ਹੋਰ ਕਿੱਦਾਂ ਸਿਆਣੇ ਹੋਣਾ ਮਾ?
ਗਰਮੇਲਾ ਬੀਬੀ।
ਲੈ।
ਹੈਲੋ, ਗਾਜਰਾਂ ਦੀ ਤੇ ਸਾਦਾ।
ਕੀ ਹੋ ਗਿਆ?
ਕੁਛ ਨਹੀਂ।
ਕੀ ਹੋਇਆ?
ਗਾਜਰਾਂ ਦਾ ਸਲਾਦ।
ਲੜ ਪੋ ਤੁਸੀਂ, ਲੜ ਪੋ।
ਨਹੀਂ ਨਹੀਂ, ਮੇਰੀ ਨਿਗਾਹ ਖੜ ਗਈ ਸੀ ਇੱਕ ਸਾਈਡ ਦੀ, ਖੜ ਜਾਂਦੀ ਹੁੰਦੀ ਮਤਲਬ ਹੁੰਦਾ ਨਾ।
ਚੱਲ ਮੈਂ ਆ ਗਿਆ ਤੇਰੇ ਕੋਲ, ਠੀਕ ਆ।
ਅੱਖਾਂ 'ਚ ਪਾਣੀ ਕਿੱਦਾਂ ਲੱਗ ਜਾਂਦਾ ਫਿਰ?
ਨਹੀਂ।
ਨਹੀਂ।
ਆਹ ਦੇਖ, ਮੋਏ ਮੋਏ ਕੀ ਕਰਦੇ ਆ ਇਹ?
ਮੰਮੀ, ਸਵਾਦ ਨਹੀਂ ਸੀਗਾ।
ਮੋਏ ਮੋਏ, ਹੁਣ ਨਵਾਂ ਚੱਲ ਪਿਆ ਇੰਕੀ ਪੌਂਕੀ।
ਕਿੰਨਾ ਚੱਲ ਰਿਹਾ ਨਾ।
ਕੀ ਨੀ ਸਵਾਦ ਖਾ ਖੂ ਕੇ ਹੁਣ ਕਹਿੰਦਾ ਸਵਾਦ ਨਹੀਂ।
ਇੰਕੀ ਪੌਂਕੀ ਚੱਲ ਪਿਆ।
ਟੇਸਟੀ ਜਿਹਾ ਨਹੀਂ ਆਇਆ।
ਫਿੱਟੇ ਹਾਲ ਤੇਰਾ।
ਮਿਰਚਾਂ ਨਹੀਂ, ਮਿਰਚਾਂ ਘੱਟ ਆ।
ਕਿੰਨਾ ਪਹਿਲਾਂ ਕੀ ਖਾਦਾ? ਮੋਮੋਸ ਖਾ ਲਏ, ਬੁਲਟ ਖਾ ਲਏ,
ਅੱਧੀ ਮੈਂ ਖਾ ਲੈਂਦੇ, ਅੱਧੀ ਮੈਂ ਖਾ ਲੈਂਦੇ ਹਾਂ।
ਚਟਨੀ ਖਾ ਲਈ।
12 13 ਰੋਟੀਆਂ ਖਾ ਲਈਆਂ, ਹਜੇ ਇਹਨੂੰ ਸਵਾਦ ਨਹੀਂ ਆਇਆ।
ਚਟਨੀ ਖਾ ਲਈ।
ਤੂੰ ਕਿੰਨੀਆਂ ਖਾਧੀਆਂ?
ਜਿੰਨੀਆਂ ਮੂਹਰੇ ਪਈਆਂ ਸੀ ਸਾਰੀਆਂ ਖਾ ਗਿਆ।
ਇਹਨੇ ਤਾਂ ਗਿਣੀਆਂ ਨਹੀਂ, ਇਹਨੇ ਤਾਂ ਚਣ ਕੇ ਖਾਧੀਆਂ।
ਜਿਹਦੀਆਂ ਪਲੇਟ ਚ ਪਈਆਂ ਸੀ ਇਹਨੇ ਨਵੇੜੀਆਂ ਆ ਕੇ ਆਪਣੀਆਂ।
ਇਹਨੇ ਸਾਰੀਆਂ ਖਾ ਲਈਆਂ, ਉਦੋਂ ਬਾਅਦ ਮਾਸੀ ਨੇ ਦਿੱਤੀਆਂ।
ਸਹੀ ਗੱਲ ਹੈ। ਇਹ ਤਾਂ ਕਿਸੇ ਲਈ ਝਾਕਿਆ ਨਹੀਂ, ਜਿੰਨੀ ਦੇਰ ਰੋਟੀਆਂ ਨਿਬੜੀਆਂ ਨਹੀਂ।
ਹਾਏ, ਕੰਬਲ ਕਾਤੋਂ ਖਿੱਚਿਆ?
ਦੰਦੀ ਵੱਢੀ ਕਿ ਰੋਟੀਆਂ ਨਹੀਂ ਛੱਡੀਆਂ
ਕਿਆ?
ਹੈ।
ਹਾਂ।
ਕੀ ਕੀ?
ਰਹਿ ਲਓ।
ਚਾਹੇ ਘੱਟ ਖਾਣ, ਮਾਸੀ ਦੇ ਵੱਧ ਖਾ ਜਾਂਦੇ।
ਸਹੀ ਗੱਲ ਆ। ਇਹਨਾਂ ਨੂੰ ਅੱਜ ਮਾਸੀ ਦੇ ਹੱਥ ਦੀਆਂ ਰੋਟੀਆਂ ਵੱਧ ਸਵਾਦ ਲੱਗੀਆਂ।
ਹੁਣ ਮੈਂ ਉਧਰ ਵੀ ਜਾਨੀ ਆ, ਉਧਰ ਵੀ ਮੈਂ ਰੋਟੀ ਖਾ।
ਆ ਇਹਨਾਂ ਦੀ ਮਾਸੀ ਹੈ ਤੇ ਮਾਸੀ ਨੇ ਰੋਟੀਆਂ ਅੱਜ ਪਕਾ ਕੇ ਦਿੱਤੀਆਂ, ਅੱਜ ਜਵਾਕ ਰੱਜ ਕੇ ਖਾ ਗਏ। ਮੈਨੂੰ ਉਦੋਂ ਕਹਿੰਦਾ, ਮੰਮੀ ਨੇ ਆ ਕੇ ਰੋਟੀਆਂ ਪਕਾਈਆਂ, ਮੈਨੂੰ ਕਹਿੰਦਾ ਤੁਸੀਂ ਜਾਓ ਘਰੋਂ, ਤੁਸੀਂ ਫਿੱਕੇ ਹੋ, ਨਾਨੀ ਦੇ ਹੱਥ ਦੀਆਂ ਰੋਟੀਆਂ ਵੱਧ ਸਵਾਦ ਹੈ ਕਹਿੰਦਾ।
ਫੋਨ ਤੇ ਆਪਣਾ ਇੱਕ ਮਿੰਟ, ਫੋਨ ਦੇ ਆਪਣਾ, ਫੋਨ ਦਿਓ। ਹਾਂ, ਨਾਨੀ ਦੀ ਰੋਟੀ ਸਵਾਦ ਨਹੀਂ ਓਏ, ਉਹ ਫੋਟੋ
ਨਾਨੀ ਦਾ ਹੱਥ ਦੀ ਰੋਟੀਆਂ ਬਹੁਤ ਸਵਾਦ ਹੁੰਦੀਆਂ।
ਨਾਨੀ ਦੇ
ਖਿੱਚਣੀ ਆ, ਫੋਟੋ।
ਅੱਛਾ।
ਹੱਥ ਦੇ ਪਰੌਂਠੇ, ਮੈਂ ਤਾਂ ਨਾਨੀ ਨੂੰ ਜਾਣ।
ਦੀਦੀ, ਆਪਾਂ ਇੱਕੋ ਜਿਹਾ ਯਾਰ।
ਹਾਏ, ਨਾਨੀ ਇੰਨਾ ਇੰਨਾ ਘਿਓ ਭਰਦੀ ਆ ਵਿੱਚ,
ਮੇਰਾ ਹੱਥ ਕੰਬ ਰਿਹਾ।
ਓਏ, ਇਹਨਾਂ ਦਾ ਕੰਜੂਸੀ ਜੀ ਕਰਦੇ ਰਹਿੰਦੇ, ਉਹ ਮਾੜੇ ਜਿਹੇ ਚਮਚਾ ਤੇ ਲਾ ਕੇ ਰੱਖ ਦਿੰਦੇ ਆ।
ਇੰਨੇ ਸਵਾਦ। ਹਾਂ, ਮਾੜਾ ਮਾੜਾ ਜਿਹਾ। ਹੋਰ ਕੀ।
ਆਹੋ, ਚਮਚ।
ਨਾਨੀ ਦਾ ਪਤਾ ਹੈ, ਚੱਕ ਚੱਕ ਕੇ।
ਫੇਲ ਆ ਨਾਨੀ ਦੇ ਸਾਹਮਣੇ ਤਾਂ ਮੰਮੀ ਫੇਲ ਆ।
ਹਾਂ, ਨਾਨੀ।
ਨਾਨੀ।
ਯਾਰ, ਨਾਨੀਆਂ ਨੂੰ ਕਾਹਤੋਂ ਇੰਨਾ ਸਲਾਉਂਦੇ ਆ ਜਵਾਕ?
ਸੱਚੀ।
ਕੋਈ ਨਹੀਂ, ਜਦੋਂ ਆਪਾਂ ਨਾਨੀਆਂ ਬਣਾਂਗੇ।
ਨਾਨੀ ਜਨਾਨੀ।
ਹਾਂ, ਅਸੀਂ ਕਦੋਂ ਬਣਨਾ ਜੇ?
ਨਾਨੀ ਜਨਾਨੀ।
ਡ੍ਰੀਮਸ
ਹਾਂ, ਚਲੋ Feel
Dreams came true.
come not true
feel ਕਰਕੇ ਦੇਖੋ।
ਹਾਂ, ਡ੍ਰੀਮਸ ਕਮ not true.
ਏਦਾਂ
ਫਿਰ ਉਹਨਾਂ
real.
ਆਪਾਂ ਇੱਕੋ ਜਿਹੇ ਆ ਦੀਦੀ।
ਕਰਕੇ ਕਰੀਏ ਫੀਲ ਏਦਾਂ।
ਹਾਂ, ਇਹਨੂੰ ਕੀ ਹੋ ਗਿਆ?
ਨੇ ਇਹਨਾਂ ਨੂੰ ਫੇਰ ਕਰ ਦੇਣਾ।
ਏਦਾਂ ਕਰਿਓ।
ਫੀਲ ਕਰ ਰਿਹਾ ਮੈਂ।
ਦੀਦੀ, ਏਦਾਂ ਕਰੋ, ਏਦਾਂ।
ਆ ਫੀਲ ਕਰ ਰਿਹਾ, ਕੀ ਫੀਲ ਕਰ ਰਿਹਾ ਤੂੰ?
ਪਤਾ ਨਹੀਂ ਬਸ।
ਏਦਾਂ ਕਰੋ।
ਤੂੰ ਹਜੇ ਤੇਰੀ ਜ਼ਿੰਦਗੀ ਬਹੁਤ ਅਧੂਰੀ ਆ ਹਜੇ।
ਦੂਜਾ ਹੱਥ ਕਰੋ। ਇੱਧਰ ਨੂੰ ਘੁੰਮੋ ਮੇਰੇ ਵੱਲ।
ਹਜੇ ਤੂੰ ਕਾਗਜ਼ ਗਮਾਏ ਆ, ਬਣਾ ਪਾਸਪੋਰਟ ਬਣਾ, ਫਿਰ ਤੂੰ ਬਾਹਰ ਜਾਏਗਾ, ਫਿਰ ਤੇਰਾ ਵਿਆਹ
ਉਹ ਭਰਾਵਾ, ਏਦਾਂ ਕਰੋ।
ਏਦਾਂ ਕਰੋ, ਏਦਾਂ ਐਵੇਂ ਐਵੇਂ ਕਰੋ।
ਹੋਊਗਾ।
ਕੱਟ ਤੇ ਅੱਜ।
ਫੇਰ ਕਿਤੇ ਜਾ ਕੇ ਦਾਦੀ ਬਣੂਗੀ ਹਨਾ, ਫਿਰ ਦਾਦੀ ਬਣੂਗੀ ਮੰਮੀ।
ਯਾਰ ਤੁਹਾਡੇ ਨੀਲ ਹੋਰ ਵੱਧ ਗਿਆ ਮੈਨੂੰ ਲੱਗ ਰਿਹਾ।
ਵਧੂਗਾ ਇਹ ਤਾਂ ਹਲੇ ਵੱਧ ਕੇ ਹਟੂਗਾ।
ਹੋ ਗਿਆ।
ਉਰੇ ਆਈ ਨੇੜੇ ਹੋਈ ਆ, ਦੇਖਿਆ ਇਹਦੀ ਅੱਖ ਤੇ ਐਂ ਜਿਵੇਂ ਘਸੁੰਨ ਮਾਰਿਆ ਹੁੰਦਾ।
ਹਾਏ ਨਾਸਾ ਬੰਦ।
ਨੀਲ ਨੀਲ
ਮੈਂ ਤਾਂ ਐਂ ਲੱਗਾ ਲਵੀ ਵੀਰੇ ਲੜ ਪਏ ਦੋਨੇ ਜਣੇ, ਲਵੀ ਵੀਰੇ ਨੇ ਮੁੱਕਾ ਮਾਰਿਆ।
ਵੱਧ ਕੇ।
ਆਹੋ, ਇਹ ਕਮੈਂਟ ਕਰਕੇ ਕਹਿੰਦਾ ਵੀਰੇ ਨੇ ਮੁੱਕਾ ਮਾਰਿਆ ਤੇਰੇ।
ਨਹੀਂ,
ਤੁਸੀਂ ਕੀ ਦੇਖੀ ਜਾਂਦੇ ਹੋ
ਹੁਣ ਨਹੀਂ ਲੜਦੇ।
ਮਾਰਦਾ ਨਹੀਂ ਹੁੰਦਾ, ਇਹ ਤੋਂ ਖਾ ਲੈਂਦਾ ਹੁੰਦਾ।
ਵੈਸੇ ਹੀ ਡਾਲਰ ਲੜੀ ਜਾਣਾ।
ਇੱਧਰ? ਤਾਂ ਇੱਕ ਮਿੰਟ, ਇੱਕ ਮਿੰਟ, ਰੁਕ ਜਾ, ਰੁਕ ਜਾ, ਦਿਸਿਆ ਨਹੀਂ, ਬਲਰ ਹੋ ਗਿਆ, ਬਲਰ ਹੋ ਗਿਆ। ਖੜ ਜਾ, ਖੜ ਜਾ।
ਦੋ।
ਆਹ ਦੇਖੋ ਡਾਲਰਾਂ ਦੇ ਸੁਪਨੇ, ਆਏ ਹਾਏ, ਪੈਸਾ ਹੀ ਪੈਸਾ।
ਪੈਸਾ ਹੀ ਪੈਸਾ ਵੀਰੇ ਦੇ ਆਪਣਾ ਫੋਨ ਯਾਰ।
ਨੋ।
हम कितना लेने वास्तव वालों में से नहीं है।
ਦੇਖਿਓ ਬਹੁਤਾ
ਯਾਰ ਜ਼ਿਆਦਾ ਹੋ ਗਈ, ਕੱਢ ਲਾ ਥੋੜੀ ਜਿਹੀ।
ਜ਼ਿਆਦਾ ਹੋ ਗਈ।
ਲੱਗ ਜੂਗੀ ਹੋਰ ਕੱਢ ਲਾ।
ਕੀ ਹੋ ਗਿਆ? ਸ਼ੱਕਰ
ਕਹਿੰਦਾ ਜਾ ਚੱਲ ਧਿਆਨ ਨਾਲ ਜਾਈਂ।
ਹਾਂ ਇੰਨੀ ਕੁ ਬਹੁਤ ਆ, ਵੈਸੇ ਵੀ ਤਾਂ ਜ਼ਿਆਦਾ ਹੀ ਆ।
ਦੋ ਦੋ ਵਾਰ ਕਰਕੇ ਖਾਈ।
ਦੋ ਵਾਰ ਕਰਕੇ ਖਾਈ, ਫਸ ਜੂ ਸੰਗ ਚ, ਦੰਦੀ ਤੇਰੇ ਛੇਤੀ ਵੱਢੀ ਜਾਂਦੀ ਹੁੰਦੀ ਹੈ।
ਨਾ, ਮੈਂ ਨਹੀਂ ਖਾਣੀ। ਲਓ ਲਓ।
ਸ਼ੁਕਰ ਆ ਤੂੰ ਵੀ ਜਵਾਬ ਦਿੱਤਾ ਕਿਸੇ ਚੀਜ਼ ਦਾ।
ਗਰਮੇਲੋ ਜੀ। ਤਾਂ ਗਾਇਸ ਹੁਣ ਚੱਲੇ ਆਂ ਤੇ ਆਟੋ 'ਚ ਨਾ ਬੜੇ ਸਾਰੇ ਮੁੰਡੇ ਬੈਠੇ ਹੋਏ ਆ, ਤਾਂ ਇਹਨਾਂ ਦੇ ਨੰਬਰ ਦੇਖਣ ਦੀ ਕੋਸ਼ਿਸ਼ ਕਰਦੇ ਪਏ, ਪਰ ਨੰਬਰ ਦਿਖ ਨਹੀਂ ਰਿਹਾ। ਬੜੀ ਇੰਨੀ ਤੇਜ਼ ਤਾਂ ਆਟੋ ਕੋਈ ਲੈ ਕੇ ਨਹੀਂ ਜਾਂਦਾ ਹੁੰਦਾ। ਤੇ ਘਰੇ ਵੀ ਜਾ ਰਹੇ ਆ, ਰਾਤ ਦੇ
ਕਿੰਨਾ ਟਾਈਮ ਹੋ ਗਿਆ?
9:45 ਹੋ ਰਹੇ ਨੇ, 9:45 ਲਾ ਲਓ ਯਾਰ।
ਕਿੰਨਾ? 9:45, 9:45।
ਗਾਇਸ ਇਹਦੇ ਵਿੱਚ ਜ਼ੂਮ ਕਰਕੇ ਦੇਖਦਾ ਪਿਆ ਵਾਂ, ਪਰ ਦੇਖ ਰਿਹਾ ਮਮਾ ਅੱਗੇ ਕਰੋ ਮਾੜੀ ਜੀ, ਕੁਛ ਦੇਖਦਾ ਪਿਆ ਚ ਤਾਂ ਗਾਇਸ। ਤੇ ਪਰ ਆਪਾਂ ਦੂਜੀ ਸਾਈਡ ਜਾ ਰਹੇ ਹਾਂ, ਆਪਾਂ ਨੂੰ ਕੋਈ ਚੱਕਰ ਨਹੀਂ। ਤਾਂ ਹੁਣ ਮਿਲਦੇ ਹਾਂ ਤੁਹਾਨੂੰ ਘਰੇ ਚੱਲ ਕੇ। Bye bye guys. Guys हम लोग घर पे आ चुके हैं और मम्मा ने अभी येलो येलो स्टफ खाया, I mean दाल खाई है, दाल खाई है। आपने दाल खाई है ना, तो अभी हम दाल खा कर रखे।
ਇਹ ਬਹੁਤ ਗੰਦਾ ਜਵਾਕ ਹੈ। ਸਾਗ ਇੰਨਾ ਟੇਸਟੀ ਸੀ ਨਾ, ਸੱਚੀ ਰੋਟੀ ਜ਼ਿਆਦਾ ਖਾ ਹੋ ਗਈ। ਤੇ ਗਾਇਸ ਤੁਸੀਂ ਸਾਡਾ ਵਲੌਗ ਦੇਖ ਚੁੱਕੇ ਹੋ ਤੇ ਅਸੀਂ ਅੱਜ ਕਿਤੇ ਘੁੰਮਣ ਨਹੀਂ ਜਾ ਪਾਏਗੇ ਕਿਉਂਕਿ ਇੱਕ ਤਾਂ ਰੀਤ ਦੇ ਮਾਮਾ ਜੀ ਆਏ ਸੀ, ਉਦੋਂ ਅਸੀਂ ਵੀਡੀਓ ਵੀ ਨਹੀਂ ਬਣਾ ਪਾਏਗੇ। ਤੇ ਦੂਸਰੀ ਗੱਲ, ਇੱਕ ਮੇਰੀ ਭਾਣਜੀ ਦਾ ਐਕਸੀਡੈਂਟ ਹੋ ਗਿਆ ਸੀ, ਅਸੀਂ ਉਹਦਾ ਪਤਾ ਲੈਣ ਚਲੇ ਗਏ ਤੇ ਤਾਂ ਕਰਕੇ ਸਾਡੇ ਤੋਂ ਜਾ ਹੀ ਨਹੀਂ ਹੋਇਆਗਾ ਤੇ ਉੱਥੇ ਅਸੀਂ ਕਾਫੀ ਲੇਟ ਹੋ ਗਏ। ਮਤਲਬ ਹੁਣ ਅਸੀਂ ਪਹੁੰਚੇ ਹਾਂ, ਕਿੰਨਾ ਟਾਈਮ ਹੋ ਗਿਆ? ਨੀਅਰ ਅਬਾਊਟ 11 ਵੱਜ ਗਏ ਨੇ ਰਾਤ ਦੇ ਤੇ ਹੁਣ ਅਸੀਂ ਘਰੇ ਆਏ ਹਾਂ। ਤੇ ਨੈਕਸਟ ਸੰਡੇ ਮਿਲਾਂਗੇ ਤੁਹਾਨੂੰ ਕੋਈ ਹੋਰ ਲੋਕੇਸ਼ਨ ਤੇ ਜਾਂ ਕੋਈ ਦੇਖਦੇ ਹਾਂ ਕੀ ਕਰਦੇ ਆ ਨੈਕਸਟ ਸੰਡੇ, ਕੁਝ ਪਤਾ ਨਹੀਂ ਹੁੰਦਾ ਕਿਉਂਕਿ ਅੱਜ ਦੀ ਘੜੀ ਦਾ ਪਤਾ, ਕੱਲ੍ਹ ਦਾ ਕੋਈ ਪਤਾ ਨਹੀਂ ਕਿੱਥੇ ਹੋਈਏ। ਤੇ ਅੱਜ ਲਈ ਇੰਨਾ ਹੀ। Thank you, bye bye, good night.